ਚੈਨਲ The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਵੱਡੀ ਅਤੇ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਬਟਾਲਾ 'ਚ ਦੇਰ ਸ਼ਾਮ ਜੱਸਾ ਸਿੰਘ ਰਾਮਗੜੀਆ ਚੌਂਕ ਨੇੜੇ ਦੱਸਿਆ ਜਾ ਰਿਹਾ ਹੈ ਕਿ ਇੱਕ ਬੂਟਾਂ ਵਾਲੀ ਦੁਕਾਨ ਦੇ ਬਾਹਰ ਬਾਈਕ ਸਵਾਰ ਕੁਝ ਨੌਜਵਾਨਾਂ ਨੇ ਤਾਬੜਤੋੜ ਫਾਇਰਿੰਗ ਕੀਤੀ ਹੈ, ਜਿਸ ਵਿੱਚ ਮਿਲੀ ਜਾਣਕਾਰੀ ਦੇ ਮੁਤਾਬਕ ਛੇ ਲੋਕ ਜ਼ਖਮੀ ਹੋਏ, ਜਿਨ੍ਹਾਂ ਵਿੱਚੋਂ ਦੋ ਦੀ ਮੌਤ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਿਵਲ ਹਸਪਤਾਲ ਬਟਾਲਾ ਦੇ ਡਾਕਟਰ ਸਾਹਿਲ ਨੇ ਦੱਸਿਆ ਕਿ ਸਰਬਜੀਤ ਸਿੰਘ ਅਤੇ ਕਾਨਮ ਮਹਾਜਨ ਦੋ ਵਿਅਕਤੀ ਜਿਨ੍ਹਾਂ ਦੀ ਮੌਤ ਹੋਈ ਹੈ ਅਤੇ ਚਾਰ ਜ਼ਖਮੀ ਹੋਏ ਹਨ। ਉਧਰ ਹੀ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ, ਜਿਨ੍ਹਾਂ ਵੱਲੋਂ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜ਼ਖਮੀਆਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਬਾਈਕ ਸਵਾਰ ਕੁਝ ਵਿਅਕਤੀ ਉੱਥੇ ਪਹੁੰਚੇ, ਜਿਨ੍ਹਾਂ ਵੱਲੋਂ ਤਾਬੜਤੋੜ ਫਾਇਰਿੰਗ ਕੀਤੀ ਗਈ। ਉਹਨਾਂ ਦੇ ਦੱਸੇ ਅਨੁਸਾਰ ਬਾਰਾਂ ਤੋਂ ਤੇਰਾਂ ਰੌਂਦ ਫਾਇਰ ਹੋਏ ਹਨ। ਫਿਲਹਾਲ ਪੁਲਿਸ ਸਾਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ ਦਾ R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਬਟਾਲਾ ਤੋਂ ਇੱਕ ਖਾਸ ਰਿਪੋਰਟ।
ਮੇਰਾ ਨਾਮ ਅਮਨ। ਇਸ ਵਾਰ ਆਏ, ਉਹਨਾਂ ਨੇ ਫਾਇਰਿੰਗ ਕੀਤੀ ਸਰ। ਚਲੋ ਹੋਏ ਹੋਣੇ ਕੋਈ ਦਸ ਤੋਂ ਬਾਰਾਂ ਰਾਉਂਡ। ਵਾਲੀ ਸ਼ੋਰੂਮ ਨਹੀਂ, ਬੂਟਾਂ ਦਾ ਸ਼ੋਰੂਮ, ਬੂਟਾਂ ਵਾਲਾ ਸ਼ੋਰੂਮ, ਉਹਦੇ ਬਾਹਰ ਮੇਰੇ ਪੈਰ।
ਅੰਮ੍ਰਿਤਪਾਲ ਉੱਥੇ ਬੈਠੇ ਸੀਗਾ ਦੁਕਾਨ ਦੇ ਬਾਹਰ।
ਸੰਜੀਵ ਸੇਠ। ਅਸੀਂ ਬਾਹਰ ਖਲੋਤੇ ਸੀ ਸ਼ਾਪ ਦੇ ਬਾਹਰ ਤੇ ਅਸੀਂ ਆਪਸ 'ਚ ਵੀਰ ਭਰਾ ਗੱਲਬਾਤ ਕਰਦੇ ਪਏ ਸੀ ਤੇ ਮਗਰੋਂ ਆਏ ਨੇ, ਕਹਿੰਦੇ ਦੋ ਮੁੰਡੇ ਆਏ ਨੇ, ਉਹਨਾਂ ਨੇ ਮਗਰੋਂ ਆਉਂਦੇ ਆ ਦਸ ਬਾਰਾਂ ਫਾਇਰ ਕੱਢੇ ਨੇ ਤੇ ਇੱਕ ਮੇਰੇ ਸ਼ੂਜ਼ ਪਾਏ ਦੇ ਸੀ ਮੈਂ, ਬੂਟਾਂ ਦੇ ਵਿੱਚੋਂ ਗੋਲੀ ਲੱਗ ਵੱਜ ਕੇ ਮੇਰੇ ਅੰਦਰ ਲੰਘ ਗਈ ਆ। ਠੀਕ ਹੈ ਜੀ। ਤੇ ਆਪਣੇ ਦੋ ਜਿਹੜੇ ਵੀਰ ਭਰਾ ਨੇ, ਉਹ ਉਹਨਾਂ ਨੂੰ ਗੋਲੀਆਂ ਵੱਜੀਆਂ ਨੇ, ਉਹ ਇਸ ਵੇਲੇ ਅੰਮ੍ਰਿਤਸਰ ਰੈਫਰ ਕੀਤੇ ਗਏ ਨੇ ਮੁੰਡੇ। ਇਹ ਭਾਜੀ ਘੱਟੋ ਘੱਟ ਬਾਰਾਂ ਤੇਰਾਂ ਗੋਲੀਆਂ ਉਹਨਾਂ ਨੇ ਰਾਉਂਡ ਕੱਢੇ ਨੇ। ਨਹੀਂ ਭਾਜੀ ਕੌਣ ਸੀ, ਮੇਰੀ ਬੇਟੀ ਸੀ ਤੇ ਜਿਨ੍ਹਾਂ ਮੁੰਡਿਆਂ ਨੂੰ ਗੋਲੀਆਂ ਵੱਜੀਆਂ ਨੇ, ਹਾਂਜੀ, ਉਹ ਦੋਨੋਂ ਮੁੰਡੇ ਇਸ ਵੇਲੇ ਇੱਥੋਂ ਅੰਮ੍ਰਿਤਸਰ ਰੈਫਰ ਕੀਤੇ ਗਏ। ਇੱਕ ਮੇਰੇ, ਇੱਕ ਮੇਰੇ, ਇੱਕ ਆਹ ਦੇਖੋ, ਤਿੰਨ ਜਣੇ ਇਹ ਜੇ, ਚਾਰ ਤੇ ਛੇ ਜਣੇ ਨਹੀਂ ਚੰਦਰ ਸੇਫ ਹੈ, ਸੇਫ ਹੈ ਸਰ।
ਮਾਤਮਾ ਦੀ ਕਿਰਪਾ ਨਾਲ।
ਇਹਨਾਂ ਨਹੀਂ ਪਤਾ ਜੇ ਸਾਨੂੰ ਕਿਤੇ, ਜੇ ਆਪਾਂ ਕਿਤੇ ਸਿੱਧੇ ਮੂੰਹ ਚ ਹੁੰਦੇ ਤਾਂ ਪਤਾ ਨਹੀਂ ਕੀ ਕੀ ਕੁਛ ਹੋ ਜਾਣਾ।
ਹਾਂਜੀ, ਡਾਕਟਰ ਸਾਹਿਲ ਜੀ। ਸਾਡੇ ਕੋਲ ਟੋਟਲ ਛੇ ਪੇਸ਼ੈਂਟ ਆਏ ਆ with alleged history of gun shot, ਤੇ ਅਹ, ਜਿਹ 'ਚ ਟੋਟਲ ਸਾਡੇ ਕੋਲ there ਵਰ ਛੇ ਪੇਸ਼ੈਂਟਸ ਤੇ ਜਿਹੜੇ ਉਹਨਾਂ ਚ ਦੋ ਜਿਨੇ ਆ ਉਹ ਸਾਡੇ ਕੋਲ ਬ੍ਰੌਟ ਡੈਡ ਸੀਗੇ। ਇੱਕ ਸੀਗਾ ਸਰਬਜੀਤ ਸਿੰਘ ਤੇ ਦੂਸਰਾ ਸੀਗਾ ਕੰਨਮ ਮਹਾਜਨ। ਦੀ ਫਿਲਹਾਲ ਕੰਡੀਸ਼ਨ ਠੀਕ ਸਟੇਬਲ ਆ, ਉਹਨਾਂ ਦਾ ਹਜੇ ਟ੍ਰੀਟਮੈਂਟ ਚੱਲ ਰਿਹਾ ਵਾ, ਬਾਕੀ ਅੰਡਰ ਆਬਜ਼ਰਵੇਸ਼ਨ ਉਹਨਾਂ ਨੂੰ ਰੱਖਾਂਗੇ ਆਪਾਂ।
ਸੂਚਨਾ ਪ੍ਰਾਪਤ ਹੋਈ ਹੁਣੇ ਜੀ, ਜੱਸਾ ਸਿੰਘ ਰਾਮਗੜੀਆ ਹਾਲ ਲਾਗੇ ਕੋ ਫਾਇਰਿੰਗ ਹੋਈ ਹੈ। ਉਸ ਸੰਬੰਧੀ ਕੁਝ ਵਿਅਕਤੀ ਇੰਜਰਡ ਹੋਏ ਨੇ, ਮੈਂ ਹਸਪਤਾਲ ਆਇਆ, ਇੱਥੇ ਪੁੱਜਾ, ਇਸ ਸੰਬੰਧੀ ਕਾਰਵਾਈ ਕਰ ਰਹੇ ਹਾਂ ਆਪਾਂ। ਕਰੀਬ ਛੇ ਵਿਅਕਤੀਆਂ ਦੇ ਜ਼ਖਮੀ ਹੋਣ ਬਾਰੇ ਪ੍ਰਾਪਤ ਹੋਇਆ, ਪਤਾ ਲੱਗਾ ਹੈ ਤੇ ਉਹਦੇ ਬਾਰੇ ਡਾਕਟਰ ਸਾਹਿਬ ਕੋਲ ਰਾਏ ਲੈ ਰਹੇ ਕੌਣ ਕੌਣ ਹੋਏ। ਨਹੀਂ, ਮੈਨੂੰ ਅਜੇ ਜਾਣਕਾਰੀ ਨਹੀਂ ਮਿਲੀ ਇਸ ਤੱਕ। ਕਾਰਵਾਈ ਜੋ ਵੀ ਬਣਦੀ ਉਹ ਕਰਾਂਗੇ ਆਪਾਂ।